ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਲਾਲਜੀਤ ਸਿੰਘ ਭੁੱਲਰ, ਮੰਤਰੀ ਪੰਜਾਬ ਸਰਕਾਰ, ਜੋ ਉਹਨਾਂ ਨੇ ਪਿਛਲੇ ਦਿਨੀ ਰਾਮਗੜੀਆ ਅਤੇ ਸੁਨਿਆਰਾ ਸਵਰਨ ਜਾਤੀ ਭਾਈਚਾਰੇ ਦੇ ਖਿਲਾਫ ਜੋ ਉਹਨਾਂ ਦੀ ਜੋ ਬੋਲੇ ਉਹ ਅਸੀਂ ਉਹਦੀ ਕੜੇ ਸ਼ਬਦਾਂ ਦੇ ਵਿੱਚ ਇੱਥੇ ਨਿੰਦਿਆ ਕਰਦੇ ਆਂ ਅਤੇ ਉਹਨਾਂ ਨੂੰ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਵਿਰੋਧ ਕਰੋ, ਜਮ ਜਮ ਕੇ ਕਰੋ, ਤੁਸੀਂ ਬੋਲੋ, ਚਿੱਟੇ ਦੇ ਖਿਲਾਫ ਬੋਲੋ, ਨਸ਼ਿਆਂ ਦੇ ਖਿਲਾਫ ਬੋਲੋ, ਬੇਅਬਦੀਆਂ ਦੇ ਖਿਲਾਫ ਬੋਲੋ। ਜਿਹੜਾਂ ਮੁੱਦਿਆਂ ਦੇ ਉੱਤੇ ਤੁਸੀਂ ਆਪਣੀ ਸਰਕਾਰ ਬਣਾਈ ਸੀ, ਉਹ ਮੁੱਦੇ ਤੁਸੀਂ ਸਾਰੇ ਹੀ ਆਪਣੇ ਵਿਸਾਰ ਦਿੱਤੇ ਨੇ, ਉਹ ਭੁੱਲ ਚੁੱਕੇ ਹੋ ਤੁਸੀਂ ਉਹਨਾਂ ਨੂੰ। ਬੋਲੋ, ਤੁਸੀਂ ਬੇਰੁਜ਼ਗਾਰੀ ਦੇ ਖਿਲਾਫ ਬੋਲੋ, ਬੋਲੋ ਤੁਸੀਂ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਬੋਲੋ, ਜਿਹੜੇ ਕਿ ਉਹਨਾਂ ਨੂੰ ਜ਼ਮਾਨਤਾਂ ਮਿਲ ਸਕਣ, ਉਹਨਾਂ ਨੂੰ ਰਿਹਾ ਹੋ ਸਕਣ। ਤੁਸੀਂ ਰਾਮਗੜੀਆ ਭਾਈਚਾਰੇ ਦੇ ਖਿਲਾਫ ਮਾੜੇ ਸ਼ਬਦ ਜਿਹੜੇ ਤੁਸੀਂ ਵਰਤੇ ਨੇ, ਅਸੀਂ ਜਿੰਨੀ ਉਹਨਾਂ ਦੀ ਨਿੰਦਿਆ ਕੀਤੀ ਜਾ ਸਕੇ ਓਨੀ ਹੀ ਥੋੜੀ ਹੈ। ਰਾਮਗੜੀਆ ਭਾਈਚਾਰੇ ਦਾ ਪਹਿਲਾਂ ਤੁਹਾਨੂੰ ਇਤਿਹਾਸ ਪੜ੍ਹ ਲੈਣਾ ਚਾਹੀਦਾ ਕਿ ਰਾਮਗੜੀਆ ਭਾਈਚਾਰੇ ਦਾ ਇਤਿਹਾਸ ਹੈ ਜਿਹੜਾ ਉਹ ਕੀ ਇਤਿਹਾਸ ਹੈ। ਹਰ ਥਾਂ ਦੇ ਉੱਤੇ, ਹਰ ਦੁਨੀਆ ਦੇ ਵਿੱਚ, ਹਰ ਉਸ ਚੀਜ਼ ਦੇ ਵਿੱਚ ਰਾਮਗੜੀਆ ਭਾਈਚਾਰੇ ਦਾ ਜਿਹੜਾ ਹੈਗਾ ਦੇਸ਼ ਦੀ ਤਰੱਕੀ ਹੋਵੇ, ਚਾਹੇ ਸਰਹੱਦਾਂ ਤੇ ਹੋਵੇ, ਚਾਹੇ ਹੋਰ ਕਿਤੇ ਵੀ ਵਿਕਾਸ ਦੇ ਕੰਮ ਹੋਣ, ਚਾਹੇ ਖੇਤੀਬਾੜੀ ਦੇ ਸੰਦਾਂ ਤੋਂ ਲੈ ਕੇ ਰੇਲ ਗੱਡੀਆਂ ਤੇ ਜਹਾਜ਼ ਤੱਕ ਦਾ ਹੋਵੇ, ਉਹਦੇ ਵਿੱਚ ਰਾਮਗੜੀਆ ਭਾਈਚਾਰੇ ਦਾ ਇੱਕ ਬਹੁਤ ਵੱਡਾ ਤੇ ਅਹਿਮ ਯੋਗਦਾਨ ਹੈ। ਜੋ ਲਾਲਜੀਤ ਸਿੰਘ ਭੁੱਲਰ ਤੂੰ ਬੋਲਿਆ, ਉਹਦੇ ਵਾਸਤੇ ਤੂੰ ਮਾਫ ਕਰਨ ਦੇ ਯੋਗ ਹੀ ਨਹੀਂ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ, ਉਹਨਾਂ ਤੋਂ ਵੀ ਮੰਗ ਕਰਦੇ ਹਾਂ ਕਿ ਤੁਹਾਡੇ ਸਤਿਕਾਰਯੋਗ ਦਾਦਾ ਜੀ ਭਾਰਤ ਦੇਸ਼ ਦੇ ਰਾਸ਼ਟਰਪਤੀ ਵੀ ਰਹੇ ਨੇ, ਗ੍ਰਹਿ ਮੰਤਰੀ ਵੀ ਰਹੇ ਨੇ, ਮੁੱਖ ਮੰਤਰੀ ਵੀ ਰਹੇ ਨੇ ਔਰ ਰਾਮਗੜੀਆ ਬਰਾਦਰੀ ਨੂੰ ਤੁਸੀਂ ਬਿਲੋਂਗ ਕਰਦੇ ਹੋ। ਤੁਸੀਂ ਜਾਂ ਤਾਂ ਤੁਸੀਂ ਰਾਮਗੜੀਆ ਬਰਾਦਰੀ ਨੂੰ ਇਹ ਕਹਿ ਦਿਓ ਕਿ ਅਸੀਂ ਰਾਮਗੜੀਆ ਬਰਾਦਰੀ ਨਾਲ ਸੰਬੰਧ ਨਹੀਂ ਰੱਖਦੇ, ਤੇ ਜਾਂ ਫਿਰ ਜਿਹੜੇ ਇਹੋ ਜਿਹੇ ਤੁਹਾਡੇ ਹੋਛੇ ਤੇ ਬੇਵਕੂਫ, ਜਿੱਲਤ ਨਾਲ ਭਰੇ ਹੋਏ, ਜਿਨ੍ਹਾਂ ਦੇ ਦਿਮਾਗ ਦੇ ਵਿੱਚ ਗੰਦਗੀ ਭਰੀ ਹੋਈ ਹੈ, ਇਹੋ ਜਿਹੇ ਲੀਡਰਾਂ ਦੀ ਤੁਸੀਂ ਖਿਚਾਈ ਕਰੋ। ਅਸੀਂ ਤੁਹਾਡੇ ਤੋਂ ਇਹ ਰਾਮਗੜੀਆ ਭਾਈਚਾਰਾ ਜੋ ਫਰੀਦਕੋਟ ਤੋਂ ਅਸੀਂ ਇਹ ਤੁਹਾਡੇ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਲੀਡਰਾਂ ਨੂੰ ਨੱਥ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇੱਥੇ ਫਰੀਦਕੋਟ ਦੇ ਵਿੱਚ ਇਕੱਤਰਤਾ ਹੋਈ, ਰਾਮਗੜੀਆ ਭਾਈਚਾਰੇ ਵੱਲੋਂ ਜਿਹੜੀ ਹੈ ਇਕੱਤਰਤਾ ਕੀਤੀ ਗਈ। ਸੋ ਲਾਲਜੀਤ ਸਿੰਘ ਭੁੱਲਰ, ਆਮ ਆਦਮੀ ਪਾਰਟੀ, ਜਿਹਨੇ ਸੁਨਿਆਰੇ ਭਾਈਚਾਰੇ ਦੇ ਖਿਲਾਫ ਵੀ ਤੇ ਰਾਮਗੜੀਆ ਭਾਈਚਾਰੇ ਦੇ ਖਿਲਾਫ ਵੀ ਬਹੁਤ ਭੱਦੀ ਸ਼ਬਦਾਵਲੀ ਬੋਲੀ ਆ। ਸੋ ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਮੈਂ ਆਪਦੀ ਜਿਹੜੀ ਜ਼ਬਾਨ ਆ ਉਹ ਗੰਦੀ ਨਹੀਂ ਕਰਨਾ ਚਾਹੁੰਦਾ। ਨਿੱਜੀ ਟਾਰਗੇਟ ਤੁਸੀਂ ਇਹਨਾਂ ਮਤਲਬ ਵੋਟਾਂ ਦੇ ਵਿੱਚ ਕਰ ਰਹੇ ਹੋ, ਇਹ ਤੁਸੀਂ ਕਰਨਾ ਬੰਦ ਕਰ ਦਿਓ। ਜੇ ਤੁਸੀਂ ਗੱਲ ਕਰਨੀ ਆ ਤਾਂ ਮੁੱਦਿਆਂ ਦੀ ਗੱਲ ਕਰੋ, ਮੁੱਦਿਆਂ ਦੀ। ਜਿਵੇਂ ਬਾਈ ਜੀ ਨੇ ਕਿਹਾ ਕਿ ਹਾਂ, ਚਿੱਟੇ ਦਾ ਮੁੱਦਾ ਪਿਆ, ਬੰਦੀ ਸਿੰਘਾਂ ਦਾ ਮੁੱਦਾ ਪਿਆ, ਬੇਅਦਬੀ ਦਾ ਮੁੱਦਾ ਪਿਆ, ਜੇ ਆਪਾਂ ਬੇਰੋਜ਼ਗਾਰੀ ਦਾ ਮੁੱਦਾ ਲੈ ਲਈਏ ਉਹ ਪਿਆ। ਤੁਸੀਂ ਪੋਸਟਰ ਤੇ ਪੋਸਟਰ ਲਾਈ ਜਾਂਦੇ ਹੋ, ਪੋਸਟਰ ਤੇ ਪੋਸਟਰ ਲਾਈ ਜਾਂਦੇ ਹੋ, ਜੇਲ੍ਹਾਂ ਦੇ ਵਿੱਚ ਸਿੱਟੀ ਜਾਂਦੇ ਹੋ ਨੌਜਵਾਨਾਂ ਨੂੰ। ਇਹਨਾਂ ਮੁੱਦਿਆਂ ਤੇ ਬੋਲੋ ਜੇ ਬੋਲਣਾ ਤਾਂ, ਪਰ ਤੁਸੀਂ ਬੋਲੋ ਤਾਂ ਜੇ ਤੁਸੀਂ ਕੁਝ ਕੀਤਾ ਹੋਵੇ। ਸੋ ਅੱਜ ਤੱਕ ਨਾ ਤਾਂ ਤੁਸੀਂ ਕੁਝ ਕੀਤਾ। ਜੇ ਤੁਹਾਨੂੰ ਕੋਈ ਸਵਾਲ ਵੀ ਕਰ ਲੇ ਨਾ ਆ ਕੇ ਮੀਡੀਆ ਦੇ ਵਿੱਚ, ਸੰਗਤ ਦੇ ਵਿੱਚ ਕੋਈ ਸਵਾਲ ਕਰ ਲੇ ਕਿ ਤੁਸੀਂ ਆਪਦੇ ਪੰਜ ਕੋਈ ਇਹੋ ਜਿਹੇ ਕੰਮ ਹੀ ਗਿਣਾ ਦਿਓ ਜਿਹੜੇ ਲੋਕਾਂ ਦੇ ਹਿੱਤ ਦੇ ਵਿੱਚ ਹੋਣ, ਤਾਂ ਕੋਈ ਕੰਮ ਤੁਸੀਂ ਗਿਣਾ ਨਹੀਂ ਸਕਦੇ। ਸੋ ਰਾਮਗੜੀਆ ਭਾਈਚਾਰੇ ਦੇ ਨਾਲ ਅਸੀਂ ਕਿਸਾਨ ਯੂਨੀਅਨ ਵੱਲੋਂ ਵੀ, ਜ਼ਿਮੀਂਦਾਰ ਪਰਿਵਾਰ ਨੂੰ ਬਿਲੋਂਗ ਕਰਦੇ ਹਾਂ, ਉਹਨਾਂ ਵੱਲੋਂ ਵੀ ਅਸੀਂ ਇਹਨਾਂ ਦੇ ਨਾਲ ਪੂਰਾ ਸਮਰਥਨ ਕਰਦੇ ਹਾਂ ਤੇ ਲਾਲਜੀਤ ਭੁੱਲਰ ਦਾ ਮੁਕੰਮਲ ਤੌਰ ਤੇ ਜਿਹੜਾ ਉਹ ਬਾਈਕਾਟ ਜਿਹੜਾ ਆਪਾਂ ਨੂੰ ਕਰਨਾ ਚਾਹੀਦਾ। ਜੇ ਉਹ ਮਾਫੀ ਦੇ ਯੋਗ ਹੈ ਨਹੀਂ, ਪਰ ਜੇ ਉਹ ਮਾਫੀ ਮੰਗਦਾ ਵੀ ਆ ਤਾਂ ਅੱਗੇ ਤੋਂ ਵੀ ਉਹਨੂੰ ਜਿਹੜਾ ਧਿਆਨ ਰੱਖਣਾ ਪਊਗਾ, ਕਿਉਂਕਿ ਰਾਮਗੜੀਆ ਭਾਈਚਾਰਾ ਹੋਵੇ ਭਾਵੇਂ ਕੋਈ ਵੀ ਭਾਈਚਾਰਾ ਹੋਵੇ, ਸਾਰਿਆਂ ਨੂੰ, ਖਾਸ ਕਰਕੇ ਲੀਡਰ ਆ ਉਹ ਹਰ ਪਾਰਟੀ ਨੂੰ, ਹਰ ਉਹ ਲੋਕ ਨੂੰ, ਸੰਗਤ ਨੂੰ ਬਿਲੋਂਗ ਕਰਦਾ, ਉਹਨਾਂ ਨੂੰ ਜਾ ਕੇ ਮਿਲਣਾ, ਵੋਟਾਂ ਲੈਣੀਆਂ ਉਹਨਾਂ ਨੇ। ਤੇ ਜੇ ਤੁਸੀਂ ਵੋਟਾਂ ਲੈਣੀਆਂ, ਇਹਦਾ ਮਤਲਬ ਤੁਸੀਂ ਰਾਮਗੜੀਆ ਭਾਈਚਾਰੇ ਤੋਂ ਵੋਟਾਂ ਲੈਣਾ ਹੀ ਨਹੀਂ ਚਾਹੁੰਦੇਗੇ। ਤੁਸੀਂ ਉਹ ਇਹ ਜੇ ਇਸ ਭਾਈਚਾਰੇ ਦੇ ਖਿਲਾਫ, ਇਹਦਾ ਮਤਲਬ ਤੁਸੀਂ ਸਾਰੇ ਭਾਈਚਾਰਿਆਂ ਦੇ ਖਿਲਾਫ ਹੋ। ਸੋ ਵੱਧ ਤੋਂ ਵੱਧ ਸਪੋਰਟ ਕਰੋ ਤੇ ਸ਼ੇਅਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਪਤਾ ਲੱਗੇ ਸੰਗਤ ਨੂੰ ਵੀ ਕਿ ਆਮ ਆਦਮੀ ਪਾਰਟੀ ਵਾਲੇ ਕੀ ਕਰਦੇ ਫਿਰਦੇ ਆ, ਕਿਉਂਕਿ ਇਹਨਾਂ ਨੇ ਸਾਰੇ ਚੈਨਲ ਜਿਹੜੇ ਇਹਨਾਂ ਦੇ ਖਿਲਾਫ ਬੋਲਦੇ ਆ, ਉਹ ਬੰਦ ਕਰ ਦਿੰਦੇ ਆ। ਸੋ ਇਹ ਵੀ ਇੱਕ ਨੈਗੇਟਿਵਿਟੀ ਜਿਹੜੀ ਆ ਉਹ ਆਪਦੇ ਆਪ ਤੇ ਕ੍ਰੀਏਟ ਕਰ ਰਹੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰ ਰਿਹਾ ਖੁਦਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਰਹਿਮ ਕਰਨ ਵਾਲਾ। ਜੋ ਪਿਛਲੇ ਦਿਨੀ ਲਾਲ ਸਿੰਘ ਭੁੱਲਰ ਨੇ ਜੋ ਬਿਆਨ ਦਿੱਤਾ ਆਮ ਆਦਮੀ ਪਾਰਟੀ, ਜੋ ਸਾਡੇ ਰਾਮਗੜੀਆ ਭਾਈਚਾਰਾ ਤੇ ਸੁਨਿਆਰਾ ਭਾਈਚਾਰੇ ਬਾਰੇ ਉਸਨੇ ਜੋ ਬਿਆਨ ਦਿੱਤਾ ਸੀ, ਉਸ ਦੀ ਕੜੀ ਨਿਖੇਧੀ ਕਰਦੇ ਹਾਂ। ਜਿਹੜਾ ਸਾਡਾ ਮੁਸਲਿਮ ਸਮਾਜ ਆ ਪੰਜਾਬ ਦੇ ਵਿੱਚ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਰਾਮਗੜੀਏ ਭਾਈਚਾਰੇ ਨਾਲ ਖੜੇ ਆ, ਕਿਉਂਕਿ ਇਹਨਾਂ ਦਾ ਜਿਹੜਾ ਮੇਨ ਮੁੱਦਾ ਹੈਗਾ ਉਹ ਹੈਗਾ ਵੋਟ ਲੈਣੀ ਜਾਂ ਕਿ ਨਾ ਕਿ ਵੀ ਕਿਸੇ ਬਰਾਦਰੀ ਨੂੰ ਟਾਰਗੇਟ ਕਰਨਾ। ਇਸ ਕਰਕੇ ਕਿਰਪਾ ਕਰਕੇ ਇਹ ਜਿਹੜੀ ਹੈਗੀਆਂ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਬੰਦ ਕਰਨ, ਕਿਸੇ ਬਰਾਦਰੀ ਨੂੰ ਟਾਰਗੇਟ ਨਾ ਕੀਤਾ ਜਾਵੇ। ਅਸੀਂ ਇਸ ਦੀ ਕੜੀ ਨਿਖੇਧੀ ਕਰਦੇ ਹਾਂ।
ਅੱਜ ਵਿਸ਼ਵਕਰਮਾ ਰਾਮਗੜੀਆ ਸਭਾ ਫਰੀਦਕੋਟ ਵੱਲੋਂ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੋ ਕਿ ਖਡੂਰ ਸਾਹਿਬ ਤੋਂ ਖੜੇ ਹੈ, ਉਹਨਾਂ ਵੱਲੋਂ ਪਿਛਲੇ ਦਿਨੀ ਜੋ ਰਾਮਗੜੀਆ ਭਾਈਚਾਰੇ ਤੇ ਸੁਨਿਆਰਾ ਬਰਾਦਰੀ ਦੇ ਖਿਲਾਫ ਜੋ ਸ਼ਬਦਾਵਲੀ ਬੋਲੀ ਗਈ ਹੈ, ਉਹਦੀ ਅਸੀਂ ਘੋਰ ਨਿਖੇਧੀ ਕਰਦੇ ਹਾਂ। ਉਹਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਰਾਮਗੜੀਆ ਭਾਈਚਾਰਾ ਇੱਕ ਬਹੁਤ ਹੀ ਵੱਡਾ ਗੌਰਵਮਈ ਇਤਿਹਾਸ ਹੈ। ਜੱਸਾ ਸਿੰਘ ਰਾਮਗੜੀਆ ਜਿਹੜਾ ਬਹੁਤ ਹੀ ਸਾਡੇ ਮਹਾਨ ਯੋਧੇ ਹੋਏ ਹੈ। ਇਹਨਾਂ ਨੂੰ ਇਹ ਨਹੀਂ ਪਤਾ ਵੀ ਰਾਮਗੜੀਆ ਭਾਈਚਾਰੇ ਦਾ ਜਿਹੜਾ ਗੌਰਵਮਈ ਇਤਿਹਾਸ ਬਾਰੇ ਇਹਨਾਂ ਨੂੰ ਜਾਣੂ ਹੋਣਾ ਚਾਹੀਦਾ ਹੈ, ਤਾਂ ਕਿ ਜਿਹੜੇ ਇਲੈਕਸ਼ਨ ਹੈ, ਇਲੈਕਸ਼ਨ ਦੇ ਵਿੱਚ ਜਿਹੜੀਆਂ ਇਹ ਜੀ ਜਿਹੜੀ ਮਾੜੀ ਸ਼ਬਦਾਵਲੀ ਹੈ ਜੋ ਰਾਮਗੜੀਏ ਭਾਈਚਾਰੇ ਤੇ ਬੋਲੀ ਹੈ, ਸੁਨਿਆਰੇ ਦੇ ਖਿਲਾਫ ਬੋਲੀ ਹੈ, ਉਹਨਾਂ ਤੋਂ ਸਮੁੱਚੇ ਜਗਤ ਤੋਂ ਜਿਹੜੀ ਹੈਗੀ ਮਾਫੀ ਮੰਗਣੀ ਚਾਹੀਦੀ ਹੈ।